ਬਰਾੜ ਹੋਣੀ ਆਏ ਹੋਏ ਆ ਤੇ ਪ੍ਰਧਾਨਗੀ ਮੰਡਲ 'ਚ ਵੀ ਬੈਠੇ ਹੋਏ ਆ, ਤੇ ਇਸ ਕਰਕੇ ਮੈਨੂੰ ਇੱਕ ਬੜੀ ਪੁਰਾਣੀ ਗੱਲ ਯਾਦ ਆ ਗਈ ਕਿ ਉਹ ਉਰਦੂ ਦਾ ਸ਼ੇਰ ਹੈ ਕਿ "भूली बिसरी चंद उम्मीदें, चंद फसाने याद आए। भूली बिसरी चंद उम्मीदें, चंद फसाने याद आए, तुम याद आए, साथ तुम्हारे, कौन ज़माने याद आए।" ਇਤਫਾਕ ਇਹ ਸੀ ਕਿ ਇੱਕ ਵਾਰੀ ਮੈਂ ਇਹਨਾਂ ਨੂੰ ਕਿਹਾ ਵੀ ਤੁਹਾਨੂੰ ਕਵਿਤਾਵਾਂ ਸੁਣਾਉਣੀਆਂ, ਨਾਲੇ ਕਵਿਤਾ ਬਾਰੇ ਕੁਝ ਦੱਸਣਾ ਹੈ। ਬੈਠ ਗਏ ਤਾਂ ਇਹਨਾਂ ਨੂੰ ਮੈਂ ਇੱਕ ਕਵਿਤਾ ਦੀ ਵੰਨਗੀ ਸੁਣਾਈ। ਜੇ ਤੂੰ ਭੁੱਖਾ ਇਸ਼ਕ ਦਾ, ਫਲੇ ਨਾਲ ਮੂੰਹ ਪੂੰਝ। ਜੇ ਤੂੰ ਭੁੱਖਾ ਇਸ਼ਕ ਦਾ, ਫਲੇ ਨਾਲ ਮੂੰਹ ਪੂੰਝ, ਕੋਠੀ ਵਿੱਚ ਕੁਹਾੜੀਆਂ ਚੋਪੜ ਚੋਪੜ ਰੱਖੀਆਂ। ਕੋਠੀ ਵਿੱਚ ਕੁਹਾੜੀਆਂ ਚੋਪੜ ਚੋਪੜ ਰੱਖੀਆਂ। ਇਹ ਹੁਣ ਸਮਝਣ ਦਾ ਬੜਾ ਔਖਾ ਸੀ। ਤੇ ਉਹਦੇ ਨਾਲ ਫਿਰ ਗਾਹਾਂ ਇੱਕ ਹੋਰ ਸ਼ੇਰ ਜੁੜ ਗਿਆ ਕਿ ਭਾਈ ਛੱਪੜ ਕੰਢੇ ਬਗਲਾ ਬੈਠਾ, ਮੈਂ ਸਮਝਿਆ ਹਾਥੀ। ਛੱਪੜ ਕੰਢੇ ਬਗਲਾ ਬੈਠਾ, ਮੈਂ ਸਮਝਿਆ ਹਾਥੀ, ਪੂਛ ਚੱਕ ਕੇ ਦੇਖਿਆ ਤਾਂ ਪਰਸੋਂ ਨੂੰ ਸੰਗਰਾਂਦ। ਪੂਛ ਚੱਕ ਕੇ ਦੇਖਿਆ ਤਾਂ ਪਰਸੋਂ ਨੂੰ ਸੰਗਰਾਂਦ। ਇਹ ਐਬਸਟ੍ਰੈਕਟ ਕਵਿਤਾ ਦੇ ਨਮੂਨੇ ਸੀ ਉਹਨਾਂ ਦਿਨਾਂ ਦੇ ਵਿੱਚ। ਤੋ ਮੈਨੂੰ ਯਾਦ ਆ ਗਿਆ, ਮੈਂ ਕਿਹਾ ਚਰਨਜੀਤ ਹੋਰੀਂ ਆਏ ਆ ਤੇ ਇਸ ਕਰਕੇ ਇਹਨਾਂ ਨਾਲ ਸਾਂਝੇ ਕਰ ਲੈਂਦੇ ਹਾਂ, ਪ੍ਰਧਾਨਗੀ ਮੰਡਲ 'ਚ ਬੈਠੇ ਆ, ਕਿਉਂਕਿ ਕਵਿਤਾ ਪੰਜਾਬੀ ਦੀ ਕਈ ਸਟੇਜਾਂ 'ਚੋਂ ਲੰਘੀ ਹੈ। ਇੱਕ ਇਸ ਤਰ੍ਹਾਂ ਦੀ ਐਬਸਟ੍ਰੈਕਟ ਕਵਿਤਾ ਲਿਖਣ ਦਾ ਵੀ ਬਹੁਤ ਜ਼ਮਾਨਾ ਸੀ। ਕਵੀ ਇਹ ਕਹਿੰਦੇ ਹੁੰਦੇ ਸੀ ਵੀ ਜਿਹੜੀ ਕਵਿਤਾ ਬੰਦਾ ਅੰਦਰ ਬੈਠ ਕੇ ਬੂਹੇ ਬਾਰੀਆਂ ਬੰਦ ਕਰਕੇ ਸਮਝੇ, ਉਹੀ ਕਵਿਤਾ ਹੁੰਦੀ ਹੈ। ਜਿਹੜੀ ਉੱਦਾਂ ਸਮਝ ਆ ਗਈ, ਇਹ ਕਾਹਦੀ ਕਵਿਤਾ ਹੈ? ਤੋ ਇਸ ਕਰਕੇ ਜਿਹੜੀ ਕਵਿਤਾ ਆਮ ਜ਼ਿੰਦਗੀ ਦੀ ਹੈ, ਤੁਹਾਡੇ ਸਮਕਾਲ ਦੀ ਹੈ, ਜੇ ਉਹ ਕਵਿਤਾ ਨਹੀਂ ਆਉਂਦੀ ਤਾਂ ਉਹਦਾ ਦੁੱਖ ਬਹੁਤ ਹੁੰਦਾ। ਮੈਂ ਤਾਜ਼ੀ ਘਟਨਾ ਜਿਹੜੀ ਖੁਸ਼ੀ ਦੀ ਵੀ ਦੁੱਖ ਦੀ ਵੀ ਤੁਹਾਡੇ ਨਾਲ ਸਾਂਝੀ ਕਰਦਾ ਕਿ ਸਵੈਚ ਜੀ, ਮੈਨੂੰ ਨਵੰਬਰ ਤੋਂ ਲੈ ਕੇ, ਸਤੰਬਰ ਤੋਂ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਦਸੰਬਰ ਵੀ ਬੀਤ ਚੱਲਿਆ, 3.5 ਮਹੀਨੇ ਹੋ ਗਏ। ਮੈਂ ਲਗਭਗ ਚਾਰ ਪੰਜ ਕਵੀ ਦਰਬਾਰਾਂ 'ਚ ਗਿਆ। ਇੱਥੇ ਇੱਕ ਕਵੀ ਦਰਬਾਰ ਨਵਾਂ ਸ਼ਹਿਰ 'ਚ ਉਹਨਾਂ ਨੇ ਫੰਕਸ਼ਨ ਕਰਾਇਆ ਸੀ, ਉੱਥੇ ਵੀ ਮੈਂ ਆਇਆ ਸੀ, ਕਵੀ ਦਰਬਾਰ ਹੋਇਆ। ਉਸ ਤੋਂ ਬਾਅਦ ਮਾਲਪੁਰ ਇੱਕ ਕਵੀ ਦਰਬਾਰ ਹੋਇਆ ਕਲਮ ਵਾਲਿਆਂ ਦਾ। ਉਸ ਤੋਂ ਬਾਅਦ ਇੱਕ ਦੇਸ਼ ਭਗਤ ਯਾਦਗਾਰ ਕਵੀ ਦਰਬਾਰ ਹੋਇਆ। ਤੇ ਦੇਸ਼ ਭਗਤ ਯਾਦਗਾਰ ਕਵੀ ਦਰਬਾਰ ਦੇ ਵਿੱਚ ਮੈਨੂੰ ਖੁਸ਼ੀ ਇਸ ਗੱਲ ਦੀ ਹੋਈ ਕਿ ਸਵੈਚ ਉਹਨਾਂ ਨੇ ਕਵਿਤਾ ਪੜ੍ਹੀ।
ਇਹਨਾਂ ਦੇ ਨਾਲ ਅਸੀਂ ਦੋ ਹੀ ਬੰਦੇ ਸੀ ਜਿਨ੍ਹਾਂ ਨੇ ਫਲਸਤੀਨ ਤੇ ਕਵਿਤਾ ਪੜ੍ਹੀ। ਅਸੀਂ ਦੋਨੇ ਜਣੇ ਸੀ। ਮੈਨੂੰ ਇਹ ਬਹੁਤ ਖੁਸ਼ੀ ਹੋਈ, ਇਹਨਾਂ ਦੀ ਕਿਤਾਬ ਦੇ ਵਿੱਚ ਵੀ ਫਲਸਤੀਨ ਤੇ ਕਵਿਤਾ ਹੈ। ਇਹਨਾਂ ਨੇ ਉੱਥੇ ਵੀ ਸੁਣਾਈ ਸੀ ਉਸ ਦਿਨ ਕਿ ਐਡਾ ਵੱਡਾ ਮਸਲਾ ਹੋਵੇ ਤੇ ਉਸ 'ਚ ਪੰਜਾਬੀ ਕਵਿਤਾ ਦੇ ਵਿੱਚ ਸੁੰਨ ਪਸਰੀ ਹੋਈ ਹੋਵੇ ਕਿ ਕਿਸੇ ਦੇ ਮੂੰਹੋਂ ਕੋਈ ਕਵਿਤਾ ਸੁਣਨ ਨੂੰ ਨਾ ਮਿਲੇ, ਬੜੀ ਹੈਰਾਨੀ ਹੁੰਦੀ ਹੈ। ਤੋ ਇਸ ਕਰਕੇ ਮੈਂ ਜਿਹੜੀ ਇੱਕ ਗੀਤ ਲਿਖਿਆ ਸੀ, ਉਹਦਾ ਕੁਛ ਪੈਰੇ ਉਹ ਤੁਹਾਨੂੰ ਸੁਣਾ ਦਿੰਦਾ, ਲੇਕਿਨ ਇੱਕ ਗਜ਼ਲ ਦੀਆਂ ਵੀ ਦੋ ਤਿੰਨ ਸ਼ੇਰ ਹੈ ਜਿਹੜੇ, ਉਹ ਵੀ ਸੁਣਾ।
ਉਹ ਸੁਣਨੀ ਅਸੀਂ ਤੇ।
ਹਾਂ, ਉਹ ਵੀ ਸੁਣਾ।
ਹੋਰ ਜੋ ਮਰਜ਼ੀ ਸੁਣਾ ਦਿਓ। ਉਹ ਯਾਰ ਦੀਪ ਸਿੰਘ।
ਅੱਛਾ, ਅੱਛਾ।
ਜਾਚ ਤੇ ਦੱਸ ਸਿਰ ਤਲੀ ਤੇ ਕਿਵੇਂ ਟਿਕਾਈਦਾ।
ਉਹ ਕਵਿਤਾ ਦਾ ਠੀਕ ਹੈ ਤੁਹਾਡੀ ਗੱਲ ਬਿਲਕੁਲ। ਉਹ ਪੁਰਾਣਾ ਦੌਰ ਹੈ ਕਿ ਯਾਰ ਸਾਡੇ ਦੀਪ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਵਰ ਤਾਂ ਦੇ, ਕੱਚੀ ਗੜ੍ਹੀ ਨੂੰ ਕਿਵੇਂ ਜਾਈਦਾ, ਕੁਛ ਇੱਦਾਂ ਦੀ ਕਵਿਤਾ। ਕੱਚੀ ਗੜ੍ਹੀ ਨੂੰ ਜਾਣ ਦੀ ਹਿੰਮਤ ਵੀ ਦੇ, ਯਾਰ ਸਾਡੇ ਦੀਪ ਸਿੰਘ, ਇਹ ਤਾਂ ਦੱਸ ਸਿਰ ਤਲੀ ਤੇ ਕਿਵੇਂ ਟਿਕਦਾ ਹੈ। ਇਹ ਸ਼ਹਿਰ ਤੇਰੀ ਸ਼ਹੀਦੀ ਦਾ ਇਸ਼ਕ ਸਾਡੇ ਦਾ ਵੀ ਹੈ ਪਹਿਲਾ ਪੜਾਅ। ਜਿਹੜਾ ਪਤਾ ਹੈ ਕਿ ਇੱਥੇ ਜੇ ਜਰਾਸੀਮ ਖੁਆਏ ਜਾਣਗੇ ਤਾਂ ਜੋ ਸਾਡਾ ਜਿਸਮ ਕੋਝ ਦੀ ਪ੍ਰਦਰਸ਼ਨੀ ਹੋ ਨਿਬੜੇ, ਪਰ ਅਸੀਂ ਸਿਰ ਨਿਵਾ ਕੇ ਰੀਂਗਦੀ ਹੋਈ ਜ਼ਿੰਦਗੀ ਨਹੀਂ ਮੰਗਣੀ, ਸਿਰ ਉਠਾ ਕੇ ਬਿਜਲੀਆਂ ਨੂੰ ਅੱਖ ਮਾਰਾਂਗੇ। ਇਹ ਉਸ ਕਵਿਤਾ ਦਾ ਪਾਰਟ ਹੈ। ਸਭ ਤੋਂ ਪਹਿਲਾਂ ਇਹੀ ਛਪੀ, ਇਹੀ ਬੰਗਿਆਂ ਦੇ ਥਾਣੇ 'ਚ ਲਿਖੀ ਗਈ ਸੀ। ਤੋ ਇਸ ਗਜ਼ਲ ਦੇ ਮੈਂ ਸਿਰਫ ਦੋ ਹੀ ਸ਼ੇਰ ਸੁਣਾਊਂਗਾ, ਬਾਕੀ ਉਹ ਗੀਤ ਮੈਨੂੰ ਸਿੱਧੂ ਸਾਹਿਬ ਨੇ ਵੀ ਕਿਹਾ, ਮੈਂ ਜ਼ਰੂਰ ਸੁਣਾ ਦੇਣਾ, ਇਸ ਕਰਕੇ ਕਿ ਅੱਗੇ ਤੋਂ ਅੱਗੇ ਜਿਹੜੀ ਲੜੀ ਚੱਲੇ ਤਾਂ ਕੁਛ ਅਸੀਂ ਹੋਰ ਲਿਖਦੇ ਰਹੀਏ। ਰੇਤੇ 'ਚ ਸੁੱਕਦੀ ਸੁੰਗੜਦੀ ਮਜਬੂਰ ਸੀ ਬੜੀ, ਰੇਤੇ 'ਚ ਸੁੱਕਦੀ ਸੁੰਗੜਦੀ ਮਜਬੂਰ ਸੀ ਬੜੀ, ਆਖਰ ਨਦੀ ਵੰਗਾਰ ਕੇ ਟਿੱਬਿਆਂ ਦੀ ਹਿੱਕ ਤੇ ਜਾ ਚੜ੍ਹੀ। ਆਖਰ ਨਦੀ ਵੰਗਾਰ ਕੇ ਟਿੱਬਿਆਂ ਦੀ ਹਿੱਕ ਤੇ ਜਾ ਚੜ੍ਹੀ, ਰੇਤੇ 'ਚ ਸੁੱਕਦੀ ਸੁੰਗੜਦੀ।
ਛਾਉਣੀਆਂ ਕੈਂਪਾਂ ਚੋਂ ਅਕਸਰ ਫੌਜ ਦੇ ਹੁੰਦੇ ਨੇ ਕੂਚ। ਛਾਉਣੀਆਂ ਕੈਂਪਾਂ ਚੋਂ ਅਕਸਰ ਫੌਜ ਦੇ ਹੁੰਦੇ ਨੇ ਕੂਚ। ਖੰਡਰਾਂ ਚੋਂ ਕੂਚ ਕਰਕੇ, ਖੰਡਰਾਂ ਚੋਂ ਕੂਚ ਕਰ ਕੋਈ ਫੌਜ ਨਹੀਂ ਏਦਾਂ ਲੜੀ। ਖੰਡਰਾਂ ਚੋਂ ਕੂਚ ਕਰ ਕੋਈ ਫੌਜ ਨਹੀਂ ਏਦਾਂ ਲੜੀ। ਬਚਣਾ ਵੀ ਹੈ, ਜਿੱਤਣਾ ਵੀ ਹੈ, ਜੁੱਧ ਜੀਂਦਾ ਨਾਲ ਨਾਲ। ਬਚਣਾ ਵੀ ਹੈ, ਜਿੱਤਣਾ ਵੀ ਹੈ, ਤੇ ਜੁੱਧ ਜੀਂਦਾ ਨਾਲ ਨਾਲ। ਚੀਰ ਕੇ ਹੈ ਕੋਹ ਹਜ਼ਾਰਾਂ, ਗਾਜ਼ਾ ਗਈ ਕੱਚੀ ਗੜ੍ਹੀ। ਚੀਰ ਕੇ ਕੋਹ ਹਜ਼ਾਰਾਂ, ਗਾਜ਼ਾ ਗਈ ਕੱਚੀ ਗੜ੍ਹੀ। ਬਦਲਦੇ ਕਿਰਦਾਰ ਦੀ ਤੇਜ਼ੀ ਨੂੰ ਤੱਕ ਤੇ ਕਰ ਯਕੀਨ। ਬਦਲਦੇ ਕਿਰਦਾਰ ਦੀ ਤੇਜ਼ੀ ਨੂੰ ਤੱਕ ਤੇ ਕਰ ਯਕੀਨ। ਪਲ ਦੀ ਪਲ ਜੋ ਸੇ ਬਦਲ ਹੈ, ਪਲ ਦੀ ਪਲ ਜੋ ਸੇ ਬਦਲ ਹੈ, ਫੌਜ ਦਲ ਅਗਲੀ ਘੜੀ। ਪਲ ਦੀ ਪਲ ਜੋ ਸੇ ਬਦਲ ਹੈ, ਫੌਜ ਦਲ ਅਗਲੀ ਘੜੀ। ਆਖਰ ਨਦੀ ਵੰਗਾਰ ਕੇ ਟਿੱਬਿਆਂ ਦੀ ਹਿੱਕ ਤੇ ਜਾ ਚੜ੍ਹੀ। ਰੇਤੇ 'ਚ ਸੁੱਕਦੀ ਸੁੰਗੜਦੀ ਮਜਬੂਰ ਸੀ ਬੜੀ।
ਵਾਹ।
ਇਹ ਗਾਜ਼ਾ ਦੀ ਸਥਿਤੀ ਤੇ ਦੂਜਾ, ਕਿਉਂਕਿ ਉਹਨਾਂ ਨੇ ਮੰਚ ਸਕੱਤਰ ਨੇ ਇਹ ਕਹਿ ਦਿੱਤਾ ਸੀ, ਕਾਗਿਆ ਦੇ ਦਿੱਤੀ ਸੀ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਸੁਣ ਯਾਰਾ ਮੈਂ ਗਾਜ਼ਾ ਗਈ।
ਚੈਨ ਨਾ ਬਾਹਰ, ਚੈਨ ਨਾ ਅੰਦਰ, ਚੈਨ ਨਾ ਧਰਤੀ, ਚੈਨ ਨਾ ਅੰਬਰ, ਤੰਬੂਆਂ ਵਰਗੀ ਜੂਨ ਹੰਢਾਉਂਦਾ, ਬਿਨ ਤਾਕੀ ਦਰਵਾਜ਼ਾ ਰਹਿਣਾ। ਸੁਣ ਯਾਰਾ ਮੈਂ ਗਾਜ਼ਾ ਕਹਿਣਾ, ਸੁਣ ਯਾਰਾ ਮੈਂ ਗਾਜ਼ਾ ਕਹਿਣਾ। ਕੁੱਲ ਜਹਾਨ ਦੀ ਮੰਨੀ ਮੰਗ ਹਾਂ, ਰੋਜ਼ ਸੁਲਗਦੀ ਇੱਕ ਉਮੰਗ ਹਾਂ, ਰੋਜ਼ ਸੁਲਗਦੀ ਇੱਕ ਉਮੰਗ ਹਾਂ। ਫਲਸਤੀਨ ਦੀ ਰੂਹ ਦਾ ਟੋਟਾ, ਫਲਸਤੀਨ ਦੀ ਰੂਹ ਦਾ ਟੋਟਾ, ਕਹਿਰ ਮੈਂ ਬੇ ਅੰਦਾਜ਼ਾ ਸਹਿਣਾ। ਸੁਣ ਯਾਰਾ ਮੈਂ ਗਾਜ਼ਾ ਕਹਿਣਾ, ਸੁਣ ਯਾਰਾ ਮੈਂ ਗਾਜ਼ਾ ਕਹਿਣਾ, ਸੁਣ ਯਾਰਾ ਮੈਂ ਗਾਜ਼ਾ ਕਹਿਣਾ। ਰੋਜ਼ ਹੀ ਛਿੱਲਿਆ ਵੱਢਿਆ ਜਾਣਾ, ਰੋਜ਼ ਹੀ ਛਿੱਲਿਆ ਵੱਢਿਆ ਜਾਣਾ, ਆਪਣੇ ਘਰ ਚੋਂ ਕੱਢਿਆ ਜਾਣਾ, ਆਪਣੇ ਘਰ ਚੋਂ ਕੱਢਿਆ ਜਾਣਾ। ਅੰਬਰ ਤੱਕ ਨੇ ਮੇਰੀਆਂ ਹੂਕਾਂ, ਅੰਬਰ ਤੱਕ ਨੇ ਮੇਰੀਆਂ ਹੂਕਾਂ, ਮੈਂ ਨਹੀਂ ਬੇ ਆਵਾਜ਼ਾ ਰਹਿਣਾ। ਸੁਣ ਯਾਰਾ ਮੈਂ ਗਾਜ਼ਾ ਕਹਿਣਾ, ਸੁਣ ਯਾਰਾ ਮੈਂ ਗਾਜ਼ਾ ਕਹਿਣਾ। ਇਹ ਪੈਰਾ ਗੌਰ ਵਾਲਾ ਜੀ। ਬੱਚਿਆਂ ਦੇ ਅੰਗ ਕਿੱਦਾਂ ਲੱਭਾਂ, ਕਿਸ ਨੂੰ ਕਿਹੜੀ ਕਬਰ 'ਚ ਦੱਬਾਂ। ਬੱਚਿਆਂ ਦੇ ਅੰਗ ਕਿੱਦਾਂ ਲੱਭਾਂ, ਕਿਸ ਨੂੰ ਕਿਹੜੀ ਕਬਰ 'ਚ ਦੱਬਾਂ। ਨਿਤ ਇਹ ਕਬਰਾਂ ਬੋਲਦੀਆਂ ਨੇ, ਆ ਜਾ ਕਿਆਮਤ ਆ ਜਾ ਕਹਿਣਾ। ਸੁਣ।
ਯਾਰਾ ਮੈਂ ਗਾਜ਼ਾ ਕਹਿਣਾ। ਇਸਲਾਮ ਦੇ ਵਿੱਚ ਇਹ ਇੱਕ ਮਿਥਿਹਾਸ ਹੈ ਕਿ ਜਿੱਦਣ ਕਿਆਮਤ ਦਾ ਰੋਜ਼ ਆਊਗਾ, ਇਹ ਕਬਰਾਂ 'ਚ ਦੱਬੇ ਹੋਏ ਸਾਰੇ ਬੰਦੇ ਜੀਂਦੇ ਉੱਠਣਗੇ, ਲੇਖਾ ਹੋਏਗਾ। ਪਰ ਇੱਥੇ ਸਵਾਲ ਇਹ ਹੈ ਕਿ ਨਿਤ ਇਹ ਕਬਰਾਂ ਬੋਲਦੀਆਂ ਨੇ, ਆ ਜਾ ਕਿਆਮਤ ਆ ਜਾ ਕਹਿਣਾ, ਸੁਣ ਯਾਰਾ ਮੈਂ ਗਾਜ਼ਾ ਕਹਿਣਾ। ਪੈਰਾ ਜੀ, ਇੱਥੇ ਕੁੱਲ ਖਲਕਤ ਹੈ ਗਾਜ਼ੀ, ਇੱਥੇ ਕੁੱਲ ਖਲਕਤ ਹੈ ਗਾਜ਼ੀ, ਲਾ ਚੁੱਕੀ ਹੈ ਜਾਨ ਦੀ ਬਾਜੀ, ਲਾ ਚੁੱਕੀ ਉਹ ਜਾਨ ਦੀ ਬਾਜੀ, ਸਾਹ ਜੋਗੀ ਜਦ ਪੌਣ ਬਚੇ ਨਾ, ਸਾਹ ਜੋਗੀ ਜਦ ਪੌਣ ਬਚੇ ਨਾ, ਜੰਗ ਨੂੰ ਆ ਜਾ ਆ ਜਾ ਕਹਿਣਾ, ਸੁਣ ਯਾਰਾ ਮੈਂ ਗਾਜ਼ਾ ਕਹਿਣਾ, ਸੁਣ ਯਾਰਾ ਮੈਂ ਗਾਜ਼ਾ ਕਹਿਣਾ। ਅੰਤ ਪੈਰਾ ਜੀ, ਉੱਡਿਆਂ ਲੈ ਖੰਭਾਂ ਵਿੱਚ ਲਾਟਾਂ, ਲਾਟਾਂ ਲਾਟਾਂ ਲੰਬੀਆਂ ਬਾਟਾਂ, ਉੱਡਿਆਂ ਲੈ ਖੰਭਾਂ ਵਿੱਚ ਲਾਟਾਂ, ਲਾਟਾਂ ਲਾਟਾਂ ਲੰਬੀਆਂ ਬਾਟਾਂ, ਦੁਸ਼ਮਣ ਦੇ ਪਿੰਜਰੇ ਨੂੰ ਭੰਨਦਾ ਨਹੀਂ ਮੈਂ ਬੇਪਰਵਾਜ਼ਾ ਰਹਿਣਾ, ਸੁਣ ਯਾਰਾ ਮੈਂ ਗਾਜ਼ਾ ਕਹਿਣਾ, ਸੁਣ ਯਾਰਾ, ਸੁਣ ਯਾਰਾ, ਸੁਣ ਯਾਰਾ ਮੈਂ ਗਾਜ਼ਾ ਕਹਿਣਾ।